ਸੁੱਖੇ ਦੇ ਹੱਥ ਖੁੱਲੇ ਹੁੰਦੇ, ਫੇਰ ਮੁਕਾਬਲਾ ਕਰਦੇ, ਹਾਂ ਵੀ ਸਾਡਾ ਪੁੱਤ ਮੁਕਾਬਲੇ 'ਚ ਮਾਰਿਆ ਗਿਆ ਵੀ ਕੋਈ ਨੋ ਪ੍ਰੋਬਲਮ। ਜੇ ਸ਼ੇਰ ਦੇ ਹੱਥ ਬੰਨ੍ਹ ਕੇ ਪਿੰਜਰੇ 'ਚ ਪਾਇਆ ਤਾਂ ਸ਼ੇਰ ਉੱਥੇ ਕੀ ਕਰੂਗਾ?
ਪੁਲਿਸ ਵੈਨ ਘੇਰ ਕੇ ਕਤਲ ਕੀਤੇ ਗਏ ਗੈਂਗਸਟਰ ਸੁੱਖਾ ਕਾਹਲਵਾਂ ਦੇ ਮਾਪਿਆਂ ਨੇ ਪੁਲਿਸ ਤੇ ਲਗਾਏ ਨੇ ਗੰਭੀਰ ਇਲਜ਼ਾਮ। ਬੀਤੇ ਦਿਨ ਗੈਂਗਸਟਰ ਸੁੱਖਾ ਕਾਹਲਵਾਂ ਦੇ ਮਾਰੇ ਜਾਣ ਤੇ ਪਿੰਡ ਕਾਹਲਵਾਂ ਪਹੁੰਚੇ ਉਸ ਦੇ ਮਾਪਿਆਂ ਨੇ ਗੁਰਾਇਆ ਨੇੜੇ ਹੋਏ ਸ਼ੂਟ ਆਊਟ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਸੁੱਖੇ ਦੀ ਮਾਂ ਹਰਜਿੰਦਰ ਕੌਰ ਨੇ ਚੇਤਾਵਨੀ ਦਿੱਤੀ ਹੈ ਕਿ ਜਦੋਂ ਤੱਕ ਕਾਤਲ ਫੜੇ ਨਹੀਂ ਜਾਂਦੇ, ਸੁੱਖੇ ਦਾ ਅੰਤਮ ਸੰਸਕਾਰ ਨਹੀਂ ਕੀਤਾ ਜਾਵੇਗਾ।
ਜਿੰਨਾ ਚਿਰ ਸਾਡੇ ਆਦਮੀ ਉਹ ਫੜ ਨਹੀਂ ਨਾ ਹੁੰਦੇ ਕਾਤਲ ਸਾਡੇ, ਅਸੀਂ ਆਪਣੇ ਸੁਖਬੀਰ ਨੂੰ ਦਾਗ ਨਹੀਂ ਦੇ ਸਕਦੇ। ਸਾਡੇ ਬੱਚੇ ਦਾ ਸਰੀਰ ਛਾਣ ਨਹੀਂ ਕਰ ਦਿੱਤਾ ਗੋਲੀਆਂ। ਉਹਨਾਂ ਦੇ ਇੱਕ ਗੋਲੀ ਵੀ ਨਹੀਂ ਲੱਗੀ। ਉਸ ਲਈ ਪੁਲਿਸ ਕਿੱਥੇ ਗਈ ਸੀ? ਉਹਨਾਂ ਨੇ ਕਿਉਂ ਆਪਣੀ ਗੱਡੀ 'ਚ ਲਿਆਂਦਾ? ਕਿੱਥੇ ਦਾ ਕਾਨੂੰਨ ਸੀ ਉਹ?
ਸੁੱਖਾ ਕਾਹਲਵਾਂ ਦੀਆਂ ਪੋਸਟਮਾਰਟਮ ਵੇਲੇ ਦੀਆਂ ਤਸਵੀਰਾਂ ਜਨਤਕ ਕਰਨ ਨੂੰ ਲੈ ਕੇ ਵੀ ਸੁੱਖੇ ਦੇ ਚਾਹਣ ਵਾਲਿਆਂ ਵਿੱਚ ਰੋਸ ਹੈ। ਹਸਪਤਾਲ ਪ੍ਰਸ਼ਾਸਨ ਅਤੇ ਪੁਲਿਸ ਦੇ ਖਿਲਾਫ ਜਾਂਚ ਦੀ ਮੰਗ ਕੀਤੀ ਗਈ ਹੈ।
ਇਹਦਾ ਪੋਸਟਮਾਰਟਮ ਕੀਤਾ, ਉਸ ਟਾਈਮ ਸਿਵਲੀਅਨ ਬੰਦਾ ਕੋਈ ਨਹੀਂ ਅੰਦਰ, ਸਭ ਡਾਕਟਰ ਅੰਦਰ ਹੋਇਆ ਜਾਂ ਕੋਈ ਮੁਲਾਜ਼ਮ ਹੋਊਗਾ। ਤੇ ਮੇਰੇ ਲੜਕੇ ਦੀਆਂ ਨੰਗੀਆਂ ਤਸਵੀਰਾਂ ਖਿੱਚੀਆਂ, ਇਹ ਵੀ ਕੰਮ ਕਾਨੂੰਨ ਦੇ ਦਾਇਰੇ ਤੋਂ ਬਾਹਰ ਆ। ਸਾਡੀ ਸੀਬੀਆਈ ਕੇਅਰ ਕਰੇ ਤਾਂ ਅਸੀਂ ਦਾਗ ਦੇਵਾਂਗੇ, ਨਹੀਂ ਅਸੀਂ ਦਾਗ ਨਹੀਂ ਦੇਣਾ, ਅਸੀਂ ਮੁਜ਼ਾਹਰਾ ਕਰਾਂਗੇ।
ਜਿੰਨਾ ਚਿਰ ਬੰਦੇ ਫੜ ਨਹੀਂ ਹੁੰਦੇ, ਉਨਾ ਚਿਰ ਅਸੀਂ ਨਹੀਂ।
ਇੱਕੀ ਜਨਵਰੀ ਨੂੰ ਗੁਰਾਇਆ ਨੇੜੇ ਜਲੰਧਰ ਵਿੱਚ ਪੇਸ਼ੀ ਤੋਂ ਨਾਭਾ ਲਿਜਾਂਦੇ ਵੇਲੇ ਪੁਲਿਸ ਪਾਰਟੀ ਤੇ ਹਮਲਾ ਕਰ ਅਣਪਛਾਤੇ ਲੋਕਾਂ ਨੇ ਗੈਂਗਸਟਰ ਸੁੱਖਾ ਕਾਹਲਵਾਂ ਨੂੰ ਅੰਨ੍ਹੇਵਾਹ ਫਾਇਰਿੰਗ ਕਰ ਮੌਤ ਦੇ ਘਾਟ ਉਤਾਰ ਦਿੱਤਾ ਸੀ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.